ਪੀਰ ਪਛਾਨਤ ਉਹ ਜਾਣਦਾ, ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਆਗੈ ਕੀਜੈ ਅਰਦਾਸ, ਬਿਨਾਂ ਬੋਲਿਆਂ ਤੋਂ ਜਾਣਦਾ। ਬਾਹਰ ਦੇ ਕਰਮਾਂ ਨੂੰ ਦੇਖਣ ਵਾਲਾ ਭਾਵ ਇੱਕ ਆਪੇ ਹੀ ਆਪ। ਸੋ ਗੁਰੂ ਦੀ ਨਿਰਮਲ ਬਾਣੀ ਕਰਕੇ ਜਾਣਿਆ ਜਾਂਦਾ, ਕਿਉਂਕਿ ਇਹ ਬਾਣੀ ਸੋਮਾ ਅੰਮ੍ਰਿਤ ਦਾ ਹੈ। ਇਹ ਬਾਣੀ ਸੱਚਖੰਡ ਵਿੱਚੋਂ ਆਈ। ਜੋ ਬਾਣੀ ਨੂੰ ਸੁਣਦਾ, ਬਾਣੀ ਨੂੰ ਗਾਉਂਦਾ, ਉਸ ਦਾ ਵਾਸਾ ਵੀ ਸੱਚਖੰਡ ਵਿੱਚ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਬਖਾਨੀ। ਇਹ ਸੱਚੇ ਬਚਨ ਨੇ, ਕਿਉਂਕਿ ਇਹ ਬਾਣੀ ਧੁਰੋਂ ਸੱਚਖੰਡ ਵਿੱਚੋਂ ਆਈ ਹੈ। ਇਹਨਾਂ ਨੇ ਬਾਣੀ ਨੂੰ ਸੁਣਿਆ, ਬਾਣੀ ਨੂੰ ਗਾਇਆ, ਤਾਂ ਵਾਸਾ ਵੀ ਸੱਚਖੰਡ ਵਿੱਚ ਹੋਇਆ। ਸਤਿਗੁਰੂ ਤਾਂ ਉਪਦੇਸ਼ ਦਿੰਦੇ ਨੇ, ਪਿਆਰਿਆ ਜੇ ਤੇਰੇ ਵੱਡੇ ਭਾਗ ਨੇ ਬਾਣੀ ਨੂੰ ਗਾ, ਬਾਣੀ ਨੂੰ ਸੁਣ, ਜੇ ਨਹੀਂ ਭਾਗ ਤਾਂ ਵੀ ਬਾਣੀ ਗਾ, ਬਾਣੀ ਸੁਣ, ਤੇਰੇ ਭਾਗ ਬਣ। ਸੁਣ ਵੱਡ ਭਾਗੀ ਆ ਹਰ ਅੰਮ੍ਰਿਤ ਬਾਣੀ ਰਾਮ, ਜਿਨ ਕੋ ਕਰਮ ਲਗੀ ਤਿਸ ਹਿਰਦੈ ਸਮਾਣੀ ਰਾਮ। ਜੇ ਵੱਡ ਭਾਗ ਹੋਵੈ ਵੱਡ ਤਾਂ ਮਿਲਦਿਆਂ ਢਿੱਲ ਨਾ ਲਾਈਏ, ਫਿਰ ਢਿੱਲ ਨਾ ਕਰੀਏ, ਜੇ ਭਾਗ ਨੇ ਆਪਣੇ। ਆਪੇ ਸੁਰਤਾ ਸੱਚ ਵਿਚਾਰਸ, ਆਪੇ ਬੂਝੈ ਪਦ ਨਿਰਵਾਣੀ। ਆਪੇ ਗੁਰੂ ਹੋ ਕੇ ਨਿਰਵਾਣ ਪਦ ਨੂੰ ਬੁੱਝਦਾ ਕੌਣ? ਮੇਰਾ ਵਾਹਿਗੁਰੂ ਗੁਰੂ ਨਾਨਕ ਆਪ ਬੁੱਝਦਾ, ਆਪ ਹੀ ਸਰੋਤਾ ਜਗਿਆਸੂ ਹੋ ਕੇ ਸੱਚ ਦਾ ਵਿਚਾਰ ਕਰਦਾ। ਗੁਰੂ ਔਰ ਸਿੱਖ ਰੂਪ ਆਪ ਪਰਮੇਸ਼ਰ ਹੀ ਹੈ, ਕੋਈ ਦੂਜਾ ਨਹੀਂ। ਕਿਉਂਕਿ ਪਿਆਰਿਓ ਚੋਜੀ ਪ੍ਰੀਤਮ ਦੇ ਚੋਜ ਭਿੰਨ ਹੁੰਦੇ ਨੇ। ਉਹ ਨਿਰਲੇਪ ਤੇ ਅਸੰਗ ਰਹਿੰਦਾ ਹੈ, ਐਸੇ ਚੋਜ ਰਚਦਾ ਹੈ, ਸੁੰਦਰ ਜਗਤ ਨੂੰ ਆਪ ਰਚਿਆ, ਆਪ ਭਿੰਨ ਭਿੰਨ ਧੰਦਿਆਂ ਵਿੱਚ ਲਾ ਦਿੱਤਾ। ਸਾਜੇ ਸਾਰੇ ਆਪ ਨੇ, ਕੋਈ ਮਨਮੁਖ ਤੇ ਗੁਰਮੁਖ। ਪਾਤਸ਼ਾਹ ਦੇ ਬਚਨ ਵੀ ਨੇ, ਬੁਰਾ ਭਲਾ ਕਹੋ ਕਿਸ ਨੂੰ ਕਹੀਐ, ਸਗਲੇ ਜੀ ਤੁਮਾਰੇ ਸਾਰੇ ਤੇਰੇ ਨੇ। ਬੁਰਾ ਤੇ ਭਲਾ ਕਿਸ ਨੂੰ ਕਹੀਏ, ਹੇ ਮੇਰੇ ਵਾਹਿਗੁਰੂ ਸਾਜੇ ਤਾਂ ਤੂੰ ਨੇ, ਕਰਤਾ ਤਾਂ ਤੂੰ ਹੀ ਹੈ ਸਭਨਾਂ ਦਾ। ਕੋਈ ਕਰਮਾ ਕਰਕੇ ਬੁਰਾ, ਕਰਮਾ ਕਰਕੇ ਭਲਾ। ਆਪੇ ਸੁਰਤਾ ਸੱਚ ਵਿਚਾਰਸ, ਆਪੇ ਬੂਝੈ ਪਦ ਨਿਰਵਾਣੀ।
ਜਲ ਤਰੰਗ ਅਗਨੀ ਪਵਨੈ ਪੁਨ ਤ੍ਰੈ ਮਿਲ ਜਗਤ ਉਪਾਇਆ। ਜਲ ਤਰੰਗ ਅਗਨੀ ਪਵਨੈ ਪੁਨ ਤ੍ਰੈ ਮਿਲ ਜਗਤ ਉਪਾਇਆ। ਜਲ ਅਗਨੀ ਪਵਨ, ਇਹ ਪੰਜ ਤੱਤ ਨੇ, ਪੌਣ ਪਾਣੀ ਅਗਨੀ ਆਕਾਸ਼ ਧਰਤੀ। ਪੰਜਾਂ ਤੱਤਾਂ ਦੀ ਰਚਨਾ ਕਰਕੇ ਪਰਿਪੂਰਨ ਪਰਮਾਤਮਾ ਨੇ ਸੁੰਦਰ ਜਗਤ ਦੀ ਰਚਨਾ ਕੀਤੀ ਹੈ। ਤਰੰਗ ਰੂਪ ਨਾਸੀ ਜਗਤ ਨੂੰ ਸਾਜਿਆ, ਕਿਉਂਕਿ ਸਦੀਵੀ ਰਹਿਣ ਵਾਲਾ ਜਗਤ ਨਹੀਂ, ਆਪਾਂ ਤਾਂ ਮੁਸਾਫਰ ਖਾਂ ਪਰਦੇਸੀ ਹਾਂ, ਸਦੀਵੀ ਨਹੀਂ ਰਹਿਣਾ। ਰਾਣਾ ਰਾਓ ਨਾ ਕੋ ਰਖੈ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਏ ਨਾ ਬੰਧੈ ਧੀਰ। ਕੋਈ ਧੀਰਜ ਨਹੀਂ ਬੰਨ੍ਹ ਸਕਦਾ। ਬਾਲਕ ਇਆਣਾ ਜਵਾਨੀ ਆਈ ਵਡੇਪਾ ਆਇਆ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਦੇਖਣ ਵਿੱਚ ਐਸੇ ਮਨੁੱਖਾਂ ਦੀ ਬਹੁ ਗਿਣਤੀ ਜਿਨ੍ਹਾਂ ਦਾ ਅੱਗਾ ਵੀ ਨੇੜਾ, ਪਰ ਉਹ ਮੋਹ ਦੀ ਤੰਦ ਵਿੱਚ ਬੱਝੇ ਹੋਏ ਮੋਹ ਨਹੀਂ ਛੱਡਦੇ। ਕਾਲਿਆਂ ਤੋਂ ਧੌਲੇ ਆ ਗਏ, ਅਜੇ ਵੀ ਮੋਹ ਦੀ ਤੰਦ ਵਿੱਚ ਨੇ। ਇਹ ਵਿਚਾਰਿਆ ਨਹੀਂ ਕਿ ਜਾਣਾ ਹੈ, ਪਤਾ ਨਹੀਂ ਕਦੋਂ ਬੁਲਾਵਾ ਆ ਜਾਵੇ, ਕਦੇ ਵਿਚਾਰਦੇ ਨਹੀਂ, ਕਿਉਂਕਿ ਵਿਚਾਰ ਤੋਂ ਹੀਣਾ ਮਨੁੱਖ ਅਗਿਆਨ ਅਵਿਦਿਆ ਦੀ ਅੰਧੇਰੀ ਰਾਤ ਵਿੱਚ ਜਿਉਂਦਾ ਹੈ। ਇਹ ਵਿਚਾਰਦਾ ਨਹੀਂ ਕਿ ਮੈਨੂੰ ਸਮਾਂ ਬਖਸ਼ਿਆ ਪਰਮੇਸ਼ਰ ਨੇ, ਸੰਗਤ ਦਾ, ਗੁਰੂ ਨਾਨਕ ਦੇ ਘਰ ਦੀ ਸੇਵਾ ਦਾ, ਪਰ ਵਿਚਾਰਿਆ ਨਹੀਂ, ਲਾਹਾ ਨਾ ਲੈ ਸਕਿਆ, ਕਿਉਂਕਿ ਮੋਹ ਦੀ ਤੰਦ ਵਿੱਚ ਬੱਝਿਆ ਰਿਹਾ। ਅਸੁਰੀ ਸੰਪਤੀ ਦਾ ਰਾਜਾ ਮੋਹ ਹੈ, ਦੈਵੀ ਗੁਣਾਂ ਦਾ ਰਾਜਾ ਵਿਵੇਕ ਹੈ। ਵਿਵੇਕ ਨੇੜੇ ਤੇੜੇ ਵੀ ਮੋਹ ਹੈ। ਪਰ ਸਤਿਗੁਰੂ ਪਾਤਸ਼ਾਹ ਉਪਦੇਸ਼ ਦਿੰਦੇ ਨੇ, ਪਿਆਰਿਆ, ਇਸ ਮੋਹ ਦੀ ਤੰਦ ਨੂੰ ਛੱਡਣਾ ਹੈ। ਐਸਾ ਮੋਹ ਨਾ ਪਾਈ ਕਿ ਪਰਮੇਸ਼ਰ ਤੋਂ ਬੇਮੁਖ ਹੋ ਜਾਵੇਂ। ਐਸੇ ਕਰਮਾਂ ਦੇ ਤੂੰ ਬੀਜ ਬੀਜ ਬੈਠੇ ਜੋ ਵੱਢਣੇ ਪੈਣ। ਕਿਉਂਕਿ ਮਨੁੱਖ ਮੋਹ ਦੇ ਵਿੱਚ ਆਇਆ, ਝੂਠ ਬੋਲਦਾ, ਚੋਰੀ ਕਰਦਾ, ਨਾ ਕਰਨ ਵਾਲੇ ਕਰਮਾਂ ਦੇ ਬੀਜ ਬੀਜ ਬਹਿੰਦਾ ਹੈ। ਭਗਤ ਕਬੀਰ ਜੀ ਦੇ ਬੜੇ ਸੁੰਦਰ ਬਚਨ ਨੇ, ਬਹੁ ਪਰ ਪੰਚ ਕਰ ਪਰ ਧਨ ਲਿਆਵੈ। ਬੜੇ ਯਤਨ ਕਰਕੇ ਪਰਾਇਆ ਧਨ ਮਨੁੱਖ ਘਰ ਵਿੱਚ ਲਿਆਉਂਦਾ। ਸੁਤ ਦਾਰਾ ਪਹਿ ਆਨ ਲੁਟਾਵੈ। ਪੁੱਤਰ ਇਸਤਰੀ ਨੂੰ ਲਿਆ ਕੇ ਪਰਿਵਾਰ ਨੂੰ ਦਿੰਦਾ, ਬੜੇ ਖੁਸ਼ ਹੁੰਦੇ ਨੇ। ਪਰ ਭਗਤ ਜੀ ਕਹਿੰਦੇ ਨੇ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਇਸ ਦਾ ਹਿਸਾਬ ਤੇਤੋਂ ਲਿਆ ਜਾਣਾ। ਜੋ ਤੂੰ ਤਨ ਰੂਪੀ ਧਰਤੀ ਵਿੱਚ ਬੀਜ ਬੀਜਿਆ, ਹਿਸਾਬ ਤੈਨੂੰ ਦੇਣਾ ਪੈਣਾ ਹੈ, ਨਾ ਕਿ ਕੁਟੰਬ ਤੋਂ। ਐ ਕਰ ਕਰੇ ਸੋ ਐ ਕਰ ਪਾਏ, ਕੋਈ ਨਾ ਪਕੜੀਐ ਕਿਸੈ ਥਾਏ।
ਜੈਸਾ ਕਰਮ ਦਾ ਬੀਜ ਮਨੁੱਖ ਬੀਜਦਾ ਪਿਆਰਿਓ, ਇੱਕ ਦਿਨ ਉਹ ਵੱਢਣਾ ਪੈਂਦਾ ਹੈ, ਕਿਉਂਕਿ ਪਰਮੇਸ਼ਰ ਪਰਮਾਤਮਾ ਬੜਾ ਸਮਰੱਥ ਹੈ। ਜੋ ਮਨ ਚਿਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਓ ਰੱਬ ਕਰ ਦਿੰਦਾ। ਉਹ ਮਾਲਕ ਹੈ। ਸਤਿਗੁਰੂ ਪਾਤਸ਼ਾਹ ਉਪਦੇਸ਼ ਦਿੰਦੇ ਨੇ, ਐਸਾ ਬਲ ਛਲ ਤਿਨ ਕੋ ਦੀਆ, ਹੁਕਮੀ ਠਾਕ ਰਹਾਇਆ। ਪਾਤਸ਼ਾਹ ਇਹ ਬਚਨ ਕਹਿੰਦੇ ਨੇ, ਐਸਾ ਬਲ ਛਲ ਤਿਨ ਕੋ ਦੀਆ, ਹੁਕਮੀ ਠਾਕ ਰਹਾਇਆ। ਪਰਿਪੂਰਨ ਪ੍ਰਮਾਤਮਾ ਨੇ ਤਿੰਨ ਤੱਤਾਂ ਨੂੰ ਐਸਾ ਬਲ ਤੇ ਛਲ ਦਿੱਤਾ ਹੈ, ਜੋ ਤੱਤ ਨੇ ਪੌਣ ਪਾਣੀ ਅਗਨੀ ਆਕਾਸ਼ ਧਰਤੀ, ਐਸਾ ਬਲ ਤੇ ਛਲ। ਤੱਤਾਂ ਨੂੰ ਐਸੀ ਸਮਰੱਥਾ ਹੈ, ਤੱਤਾਂ ਦੇ ਵਿੱਚ ਬੜੀ ਸਮਰੱਥਾ ਹੈ ਤੱਤਾਂ ਵਿੱਚ। ਸਤਿਗੁਰੂ ਕਹਿ ਰਹੇ ਨੇ, ਐਸਾ ਬਲ ਛਲ ਤਿੰਨ ਕੋ ਦੀਆ, ਹੁਕਮੀ ਠਾਕ ਰਹਾਇਆ। ਕਿਉਂਕਿ ਤੱਤ ਵੀ ਪਰਮੇਸ਼ਰ ਨੇ ਬਣਾਏ ਨੇ। ਤੱਤਾਂ ਨੂੰ ਐਸਾ ਤੇ ਐਸਾ ਬਲ ਛੱਡ ਦਿੱਤਾ, ਤੱਤਾਂ ਨੂੰ ਐਸੀ ਸਮਰੱਥਾ, ਜੋ ਚਾਹਣ ਸੋ ਕਰਨ। ਇਹ ਹੁਕਮ ਹੈ ਅਕਾਲ ਪੁਰਖ ਦਾ, ਜੋ ਚਾਹਣ ਸੋ ਕਰਨ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਬਚਨ ਨੇ। ਪਰਮੇਸ਼ਰ ਨੇ ਆਪਣੇ ਹੁਕਮ ਕਰਕੇ ਵਿਰੋਧ ਕਰਨ ਤੇ ਰੋਕ ਰੱਖਿਆ, ਕਿਉਂਕਿ ਵਿਰੋਧੀ ਤੱਤ ਨੇ ਪੌਣ ਪਾਣੀ ਅਗਨੀ ਆਕਾਸ਼ ਧਰਤੀ ਇਕੱਠੇ ਕੀਤੇ ਨੇ ਪੰਜੇ ਤੱਤ, ਪਰ ਵਿਰੋਧ ਕਰਨ ਤੋਂ ਰੋਕਿਆ ਗਿਆ। ਤਿੰਨ ਹਿੱਸੇ ਜਲ ਇੱਕ ਹਿੱਸਾ ਧਰਤੀ ਹੈ, ਪਰ ਹੁਕਮ ਦੇ ਵਿੱਚ ਵਜਿਆ ਹੈ ਜਲ ਵੀ, ਹੁਕਮ ਦੇ, ਕਿਉਂਕਿ ਪਰਮੇਸ਼ਰ ਦਾ ਹੁਕਮ ਭੈ ਡਰ, ਭੈ ਵਿੱਚ ਪਵਨ ਵਗੈ ਸਦ ਵਾਉ, ਸਭ ਭੈ ਵਿੱਚ ਨੇ। ਭੈ ਵਿੱਚ ਚੱਲੈ ਲੱਖ ਦਰਿਆਓ, ਉਹ ਵੀ ਭੈ ਤੇ ਡਰ ਵਿੱਚ ਨੇ, ਸਾਰੇ ਦਰਿਆ ਸਮੁੰਦਰ ਚੱਲਦੇ ਨੇ। ਐਸਾ ਬਲ ਛਲ ਤਿਨ ਕੋ ਦੀਆ, ਹੁਕਮੀ ਠਾਕ ਰਖਾਇਆ। ਸਮਰੱਥਾ ਵੀ ਦਿੱਤੀ ਹੈ ਪਰਮੇਸ਼ਰ ਨੇ, ਇਹ ਨਹੀਂ ਕਿ ਸਮਰੱਥਾ ਨਹੀਂ ਉਹਨਾਂ ਵਿੱਚ ਬਲ ਨਹੀਂ, ਤੱਤਾਂ ਵਿੱਚ ਬਲ ਹੈ, ਛਲ ਵੀ ਸਮਰੱਥਾ ਵੀ ਹੈ, ਜੋ ਚਾਹਣ ਸੋ ਕਰਨ। ਪਰ ਪਰਮੇਸ਼ਰ ਨੇ ਆਪਣੇ ਹੁਕਮ ਕਰਕੇ ਵਿਰੋਧ ਕਰਨ ਤੇ ਰੋਕ ਵੀ ਦਿੱਤਾ, ਰੋਕ ਵੀ ਰੱਖਿਆ, ਮਰਿਆਦਾ ਨੂੰ ਤਿਆਗ ਨਹੀਂ ਸਕਦੇ। ਇਹ ਭਗਤ ਫਰੀਦ ਜੀ ਮਹਾਰਾਜ ਜੀ ਨੂੰ ਜਦੋਂ ਦਰਿਆ ਨੇ ਢਾਹ ਲਾਈ, ਬੇਨਤੀ ਅਰਜ਼ ਗੁਜ਼ਾਰੀ, ਭਗਤ ਜੀ ਗਏ, ਕੰਧੀ ਵਹਿਣ ਨਾ ਢਾਹੇ ਤੋ ਵੀ ਲੇਖਾ ਦੇਵਾ।
ਜਦੋਂ ਇਹ ਬਚਨ ਕਹੇ ਬੇਨਤੀ, ਸਮੁੰਦਰ ਹੋਰ ਉਥਾਹਾਂ, ਦਰਿਆ ਬੜਾ ਉਥਾਹਾਂ ਹੋਇਆ ਕਿ ਸਮਾਧੀ ਵਿੱਚ ਬੈਠੇ ਤੇ ਮਨ ਨਾ ਜੁੜਿਆ। ਜਾਣ ਗਏ ਕੀ ਬਚਨ ਆਖੇ, ਜਿੱਧਰ ਰੱਬ ਰਜਾਏ ਬੈਣ ਤਦਾਹੋ ਗਉ ਕਰੇ। ਤੇ ਜਿੱਧਰ ਤੈਨੂੰ ਰਜਾ ਹੈ, ਹੁਕਮ ਅਕਾਲ ਪੁਰਖ ਦਾ, ਰੱਬ ਖੁਦਾ ਦਾ ਹੁਕਮ, ਉਧਰ ਚੱਲ। ਜਲ ਸਥਿਤ ਹੋ ਗਿਆ। ਸਭਨਾਂ ਨੂੰ ਕਿਹਾ ਉਸ ਦਾਤੇ ਦਾ ਸ਼ੁਕਰਾਨਾ ਕਰੋ, ਨਾਮ ਜਪੋ, ਕਿਉਂਕਿ ਇਹ ਹੁਕਮ ਨਾਲ ਸਭ ਕੁਝ ਹੁੰਦਾ ਹੈ, ਹੁਕਮ ਅਕਾਲ ਪੁਰਖ ਦਾ। ਕਿਉਂਕਿ ਜੋ ਰੱਬ ਦੇ ਭਗਤ ਸੰਤ ਨੇ ਉਹ ਹੁਕਮ ਵਿੱਚ ਰਹਿੰਦੇ ਨੇ, ਉਹ ਪਰਮੇਸ਼ਰ ਦੇ ਹੁਕਮ ਨੂੰ ਟਾਲਦੇ ਨਹੀਂ। ਸੋ ਕਰੇ ਜੇ ਤਿਸੇ ਰਜਾਈ, ਉਸ ਦੀ ਰਜ਼ਾ ਹੈ। ਕੋਈ ਨਿੰਦਿਆ ਕਰੇ, ਕੋਈ ਉਸਤਤ ਕਰੇ, ਉਹ ਸੰਸਾਰ ਦੀ ਕਨੌੜ ਤੇ ਅਧੀਨਗੀ ਵੀ ਨਹੀਂ ਮੰਨਦੇ, ਕਿਉਂਕਿ ਉਹਨਾਂ ਦੀ ਬਣ ਆਈ ਹੈ ਪਰਮੇਸ਼ਰ ਨਾਲ। ਸਤਿਗੁਰਾਂ ਦੇ ਵਚਨ ਨੇ, ਸੰਤਨ ਅਵਰ ਨਾ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰ ਕੇ। ਹਰੀ ਦੇ ਰੰਗ ਵਿੱਚ ਰਤੇ ਹੋਏ ਬੇਮੁਹਤਾਜ ਬੇਪਰਵਾਹ ਰਹਿੰਦੇ। ਜਾ ਕੋ ਪਾਖ ਸੁਆਮੀ, ਸੁਆਮੀ ਪਰਮੇਸ਼ਰ ਪੱਖ ਕਰਨ ਵਾਲਾ ਉਹਨਾਂ ਦੇ ਅੰਗ ਸਨ। ਸੰਤ ਕੈ ਸੰਗ ਵਸੈ ਦਿਨ ਰਾਤ, ਦਿਨ ਤੇ ਰਾਤ ਵਸੈ। ਕਿਹਨਾਂ ਦੇ ਸੰਗ? ਸੰਤਾਂ ਦੇ, ਭਗਤਾਂ ਦੇ, ਜੋ ਪਾਤਸ਼ਾਹ ਪਾਵਨ ਬਚਨ ਕਹਿੰਦੇ ਨੇ। ਕਿਉਂਕਿ ਹੁਕਮ ਦੇ ਵਿੱਚ, ਮਰਿਆਦਾ ਦੇ ਵਿੱਚ ਸਭ ਕੁਝ ਚੱਲਦਾ ਹੈ, ਪਰ ਹੁਕਮ ਅਕਾਲ ਪੁਰਖ ਦਾ ਚੱਲਦਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਐਸਾ ਜਨ ਵਿਰਲੇ ਜਗ ਅੰਤ, ਪਰਖ ਖਜ਼ਾਨੈ ਪਾਇਆ। ਐਸੇ ਇਸ ਸੰਸਾਰ ਵਿੱਚ ਵਿਰਲੇ ਨੇ ਜਿਨ੍ਹਾਂ ਨੂੰ ਪਰਮੇਸ਼ਰ ਨੇ ਪਰਖ ਕੇ ਆਪਣੇ ਸੂਬ ਖਜ਼ਾਨੇ ਵਿੱਚ ਪਾਇਆ। ਉਹ ਕੌਣ ਨੇ? ਕਿਹੜੇ ਖਜ਼ਾਨੇ ਵਿੱਚ ਪਾਇਆ? ਸੱਚ ਦੇ ਖਜ਼ਾਨੇ ਵਿੱਚ ਪਾਇਆ। ਉਹ ਦਰਗਾਹੀ ਰੱਬ ਦੇ ਜਨ ਸੰਤ ਮਹਾਤਮਾ, ਉਹ ਸੱਚਖੰਡ ਦੇ ਵਾਸੀ ਨੇ, ਉਹ ਜਿਉਂਦੇ ਮੁਕਤ ਨੇ। ਐਸੇ ਜਨ ਵਿਰਲੇ ਜਗ ਅੰਤਰ, ਘਣੇ ਨਹੀਂ ਆਖਿਆ ਸਤਿਗੁਰਾਂ। ਵਿਰਲੇ ਕਿਉਂ ਕਿਹਾ? ਕਿਉਂਕਿ ਹੈਣ ਹੀ ਵਿਰਲੇ। ਸੰਤ ਸਮੂਹ ਅਨੇਕ ਮਤੀ ਕੇ, ਅਨੇਕਾਂ ਮਤਾਂ ਦੇ ਸੰਤ ਨੇ, ਪਰ ਉਹ ਸੰਤ ਜਿਨ੍ਹਾਂ ਦਾ ਸਤਿਗੁਰੂ ਇਹ ਜ਼ਿਕਰ ਕਰ ਰਹੇ ਨੇ, ਉਹ ਕੈਸੇ ਸੰਤ ਜਿਨ੍ਹਾਂ ਨੇ ਜਪਿਆ ਦਿਨ ਤੇ ਰਾਤ ਮੇਰੇ ਵਾਹਿਗੁਰੂ।
ਨਾ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਤਾਂ ਪੂਰਨ ਸੰਤ ਨੇ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਕੋਈ ਭੇਦ ਨਹੀਂ, ਇੱਕ ਰੂਪ ਗੁਰੂ ਨਾਨਕ ਨਾਲ ਹੋਵੇ। ਜਿਵੇਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਇੱਕ ਰੂਪ ਹੋ, ਕਿਉਂਕਿ ਇੱਕ ਨਹੀਂ, ਕੋਈ ਭੇਦ ਹੀ ਅੰਤਰ ਨਹੀਂ। ਉਹ ਬਿਰਲੇ ਨੇ ਖੈਣ ਵਿਰਲੇ ਨਾਹੀ ਘਣੇ, ਫੈਲ ਫੱਕੜ ਸੰਸਾਰ, ਉਹ ਘਣੇ ਨਹੀਂ ਉਹ ਵਿਰਲੇ ਨੇ। ਐਸੇ ਜਨ ਵਿਰਲੇ ਜਗ ਅੰਤਰ ਪਰਖ ਖਜ਼ਾਨਾ ਪਾਇਆ। ਉਹ ਖਜ਼ਾਨੇ ਭਾਵ ਆਪਣੇ ਸਰੂਪ ਖਜ਼ਾਨੇ ਵਿੱਚ ਪਾਇਆ। ਕਿਵੇਂ ਪਾਇਆ? ਆਪਣੇ ਨਾਲ ਮਿਲਾ ਲਏ, ਇੱਕ ਹੋ ਗਏ। ਫਿਰ ਸਤਿਗੁਰਾਂ ਦੇ ਕੀ ਬਚਨ ਨੇ ਕਲਗੀਧਰ ਮਹਾਰਾਜ ਜੀ ਦੇ? ਹਰ ਹਰ ਜਨ ਦੋਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜਤ ਰੰਗ ਜਿਉ ਜਲ ਹੀ ਵਿਖੈ ਸਮਾਇ, ਇੱਕ ਰੂਪ ਨੇ। ਜਾਤ ਵਰਨ ਤੇ ਭਏ ਅਤੀਤਾ, ਮਮਤਾ ਲੋਭ ਜੁਗਾਇਆ। ਉਹ ਜਨ ਰੱਬ ਦੇ ਭਗਤ ਸੰਤ ਫਕੀਰ ਗੁਰਮੁਖ ਜਾਤੀ ਤੇ ਵਰਨਾਂ ਦੇ ਅਪਮਾਨ ਤੋਂ ਵੀ ਤਿਆਗੀ ਹੋ। ਤੇ ਇਹਨਾਂ ਨੇ ਆਪਣੇ ਹਿਰਦੇ ਤੇ ਮਮਤਾ ਤੇ ਲੋਭ ਆਦਿਕ ਵਿਕਾਰਾਂ ਨੂੰ ਚੁਕਾ ਦਿੱਤਾ। ਕੋਈ ਮਮਤਾ ਨਹੀਂ, ਕੋਈ ਲੋਭ ਨਹੀਂ, ਕੋਈ ਲਾਲਚ ਨਹੀਂ। ਨਾਮ ਰਤੇ ਤੀਰਥ ਸੇ ਨਿਰਮਲ, ਦੁਖ ਹਉਮੈ ਮੈਲ ਚੁਕਾਇਆ। ਸਤਿਗੁਰੂ ਫਰਮਾਉਂਦੇ ਨੇ ਜੋ ਨਾਮ ਦੇ ਵਿੱਚ ਰਤੇ ਨੇ, ਪ੍ਰੀਤਵਾਨ ਨੇ, ਉਹ ਜਨ ਤੀਰਥਾਂ ਸੇ ਵੀ ਨਿਰਮਲ ਨੇ। ਸਤਿਗੁਰੂ ਕਹਿ ਰੱਖੇ ਨਾਮ ਰਤੇ ਤੀਰਥ ਸੇ ਨਿਰਮਲ, ਉਹ ਤੀਰਥਾਂ ਤੋਂ ਨਿਰਮਲ, ਕਿਉਂਕਿ ਤਿੰਨਾਂ ਨੇ ਹਉਮੈ ਰੂਪੀ ਮੈਲ ਨੂੰ ਚੁਕਾਇਆ, ਦੂਰ ਕੀਤਾ। ਤੀਰਥ ਨਹਾਵਣ ਜਾਓ ਤੀਰਥ ਨਾਮ, ਕਿਉਂਕਿ ਜਿੱਥੇ ਨਾਮ ਦੇ ਰਸੀਏ ਬਿਰਾਜਮਾਨ ਹੋ ਜਾਵਣ, ਉਹ ਮਹਾਨ ਤੀਰਥ ਬਣ ਜਾਂਦਾ। ਅਠਾਰ ਤੀਰਥ ਪਲਸਣ ਆਉਂਦੇ ਨੇ, ਕਿਉਂਕਿ ਨਾਮ ਦਾ ਮਹੱਤਵ ਤੀਰਥਾਂ ਨਾਲੋਂ ਵੀ ਵੱਧ ਹੈ। ਨਾਮ ਰਤੇ ਤੀਰਥ ਸੇ ਨਿਰਮਲ, ਦੁਖ ਹਉਮੈ ਮੈਲ ਚੁਕਾਇਆ। ਨਾਨਕ ਤਿਨ ਕੇ ਚਰਨ ਪਖਾਲੈ, ਜਿਨ੍ਹਾਂ ਗੁਰਮੁਖ ਸਾਚਾ ਪਾਇਆ। ਜਿਨ੍ਹਾਂ ਨੂੰ ਗੁਰੂ ਦੁਆਰੇ ਭਾਵ ਗੁਰ ਸ਼ਬਦੀ ਗੁਰਮਤੀਏ ਬਣੇ, ਗੁਰੂ ਵਾਲੇ ਬਣੇ। ਇਹ ਸਤਿਗੁਰੂ ਕਲਗੀਧਰ ਮਹਾਰਾਜ ਜੀ ਦਾ ਉਪਦੇਸ਼ ਸੰਦੇਸ਼ ਭਾਈ ਗੁਰੂ ਵਾਲੇ ਬਣੋ, ਖੱਡੇ ਵਾਟੇ ਦਾ ਅੰਮ੍ਰਿਤ ਛਕੋ।
ਗੁਰੂ ਵਾਲੇ ਬਣ ਕੇ ਸੱਚੇ ਵਾਹਿਗੁਰੂ ਨੂੰ ਜਪਿਆ, ਵਾਹਿਗੁਰੂ ਮਨ ਵਿੱਚ ਪਾਇਆ, ਪਿਆਰਾ ਲੱਗਿਆ। ਪਾਤਸ਼ਾਹ ਕੀ ਬਚਨ ਕਹਿੰਦੇ, ਜਿੰਨਾ ਗੁਰਮੁਖ ਸਾਚਾ ਪਾਇਆ, ਨਾਨਕ ਤਿਨ ਕੇ ਚਰਨ ਪਖਾਲੇ। ਅਸੀਂ ਤਿਨਾਂ ਦੇ ਚਰਨ ਧੋਂਦੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਆਪ ਨੂੰ ਮੁਖਾਤਬ ਕਰਦੇ ਆ, ਕਹਿੰਦੇ ਨੇ ਕਿ ਅਸੀਂ ਚਰਨ ਧੋਂਦੇ ਹਾਂ ਕਿਹਨਾਂ ਦੇ? ਨਾਮ ਜਪਣ ਵਾਲੇ ਰੱਬ ਦੇ ਜਨਾਂ ਪਿਆਰਿਆਂ ਭਗਤਾਂ ਸੰਤਾਂ ਦੇ। ਸਤਿਗੁਰੂ ਆਪ ਇਹ ਮੰਗ ਮੰਗਦੇ ਨੇ। ਪਰਭਾਤੀ ਮਹਲਾ ਤੀਜਾ ਵਿਭਾਸ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਪ੍ਰਸਾਦੀ ਵੇਖ ਤੂੰ ਹਰ ਮੰਦਰ ਤੇਰੇ ਨਾਲ। ਤੀਜੇ ਗੁਰੂ ਨਾਨਕ, ਤੀਜੇ ਪਾਤਸ਼ਾਹ ਗੁਰਦੇਵ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ। ਪਾਤਸ਼ਾਹ ਪਾਵਨ ਉਪਦੇਸ਼ ਦਿੰਦੇ ਨੇ, ਗੁਰ ਪ੍ਰਸਾਦੀ ਵੇਖ ਤੂੰ ਹਰ ਮੰਦਰ ਤੇਰੇ ਨਾਲ। ਕਿਉਂਕਿ ਜੋ ਤਨ ਹੈ ਆਪਣਾ, ਇਹ ਪਰਮੇਸ਼ਰ ਦਾ ਘਰ ਤੇ ਮੰਦਰ ਹੈ ਪਿਆਰੇ। ਜਿਸ ਵਾਹੇ ਗੁਰੂ ਨੇ ਪੰਜ ਤੱਤ ਬਣਾਏ, ਪੰਜਾਂ ਤੱਤਾਂ ਦੇ ਜ਼ਰੀਏ ਸੁੰਦਰ ਤਨ ਬਣਾਇਆ, ਵਿੱਚ ਆਪ ਬੈਠਾ ਹੈ ਤਨ। ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਮਾਤਾ ਕੀ ਰਕਤ ਪਿਤਾ ਦਾ ਬਿੰਦ, ਮੈਲੇ ਜਲ ਤੋਂ ਸੁੰਦਰ ਤਨ ਦੀ ਰਚਨਾ ਕੀਤੀ। ਵਾਸਤਵ ਤੇ ਸਾਜਣ ਵਾਲਾ ਇੱਕ ਪਰਮੇਸ਼ਰ ਹੀ ਹੈ, ਕੋਈ ਦੂਜਾ। ਗੁਰ ਪ੍ਰਸਾਦੀ ਵੇਖ ਤੂੰ ਹਰ ਮੰਦਰ ਤੇਰੇ ਨਾਲ। ਹੇ ਪਿਆਰਿਆ, ਸਤਿਗੁਰੂ ਦੀ ਕਿਰਪਾ, ਗੁਰੂ ਦੀ ਬਖਸ਼ਿਸ਼ ਰਹਿਮਤ ਹਰ ਕੀ ਤੂੰ ਦੇਖ ਤੱਕ ਹਰੀ ਦਾ ਮੰਦਰ, ਇਹ ਸਰੀਰ ਤੇਰੇ ਨਾਲ, ਤੇਰੇ ਪਾਸ ਹੈ, ਕਿਤੇ ਦੂਰ ਨਹੀਂ। ਇਸ ਤਨ ਵਿੱਚ ਬੈਠਾ, ਪਰ ਆਪਾਂ ਨੂੰ ਸਮਝ ਹੀ ਨਹੀਂ, ਸੋਝੀ ਹੀ ਨਹੀਂ। ਸਤਿਗੁਰਾਂ ਦੇ ਬਚਨ ਵੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ, ਕਾਹੇ ਰੇ ਮਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਤਾਂ ਤੇਰੇ ਅੰਗ ਸੰਗ, ਕਿਉਂ ਖੋਜਣ ਜਾਣਾ, ਉਹ ਤਾਂ ਅੰਦਰ ਹੀ ਬੈਠਾ ਕਿਤੇ ਦੂਰ। ਹਰ ਮੰਦਰ ਸ਼ਬਦ ਖੋਜੀਐ, ਹਰ ਨਾਮੋ ਲਿਓ ਸੰਭਾਲ। ਇਸ ਹਰੀ ਦੇ ਮੰਦਰ ਨੂੰ ਗੁਰੂ ਦੇ ਸ਼ਬਦ ਕਰਕੇ ਖੋਜੀਦਾ। ਕਿਹਨਾਂ ਨੇ ਖੋਜਿਆ? ਰੱਬ ਦੇ ਜਨਾਂ ਨੇ ਖੋਜਿਆ। ਖੋਜੀ ਖੋਜ ਲੱਧਾ ਹਰ ਸੰਤਨ ਪਾਹਾਰਾ। ਰੱਬ ਦੇ ਜਨਾਂ ਨੇ ਪਾ ਲਿਆ ਇੱਕ ਹੋ।
ਗੁਰੂ ਦੇ ਉਪਦੇਸ਼ ਨੂੰ ਜਪਿਆ ਰਾਧਿਆ, ਉਪਦੇਸ਼ ਨੂੰ ਹਿਰਦੇ ਵਿੱਚ ਵਸਾ ਕੇ ਨਾਮ ਨੂੰ ਸੰਭਾਲ ਲਿਆ। ਹਰ ਨਾਮੋ ਲੇਹੁ ਸੰਭਾਲ, ਕਿਉਂਕਿ ਯੁੱਗ ਕਲਯੁਗ ਦਾ ਹੈ ਪਿਆਰਿਓ। ਨਾਮ ਦਾ ਬੀਜ ਬੀਜੋ, ਨਾਮ ਨੂੰ ਜਪੋ, ਘੋਰ ਕਲਯੁਗ ਦਾ ਸਮਾਂ। ਰੇ ਜਨ ਓਟ ਲੇਹੋ ਹਰ ਨਾਮਾ, ਨਾਮ ਦੀ ਓਟ ਲਵੋ, ਨਾਮ ਨੂੰ ਜਪੋ। ਮਨ ਮੇਰੇ ਸ਼ਬਦ ਰਪੈ ਰੰਗ ਹੋਏ, ਸੱਚੀ ਭਗਤ ਸੱਚਾ ਹਰ ਮੰਦਰ, ਪ੍ਰਗਟੀ ਸਾਚੀ ਸੋਏ। ਇਹ ਪਿਆਰਿਆ, ਮਨ ਕਰਕੇ ਗੁਰੂ ਦੇ ਸ਼ਬਦ ਵਿੱਚ ਆਪਣੇ ਆਪ ਨੂੰ ਜਬ ਤੂੰ ਰੰਗੇਗਾ, ਕੈਸਾ ਰੰਗ? ਜਦੋਂ ਨਿਤ ਦੇ ਨੇਮੀ ਬਣ ਗਏ ਆਪਾਂ, ਕਿਉਂਕਿ ਸਤਿਗੁਰਾਂ ਨੇ ਇਹ ਬਖਸ਼ਿਸ਼ਾਂ ਰਹਿਮਤਾਂ ਕੀਤੀਆਂ ਨੇ। ਮਹਾਪੁਰਸ਼ ਵੀ ਇਹ ਉਪਦੇਸ਼ ਦਿੰਦੇ ਨੇ ਕਿ ਪਿਆਰਿਓ ਨਿਤ ਦੇ ਨੇਮੀ ਬਣੋ। ਨੇਮ ਕਿਸ ਨੂੰ ਕਹਿੰਦੇ ਨੇ? ਵੀ ਪੁਰਾਣਿਕ ਸਮਿਆਂ ਵਿੱਚ ਜਲ ਦੀ ਚੁਲੀ ਛੱਡ ਦੇਣੀ ਨੇਮ ਕਰ ਲੈਣਾ। ਜੋ ਸਤਿਗੁਰਾਂ ਨੇ ਬਚਨ ਬਖਸ਼ਿਆ, ਉਪਦੇਸ਼ ਦਿੱਤਾ ਕਿ ਨਿਤ ਨੇਮ, ਕਿ ਨਿਤ ਹੀ ਸੱਚੇ ਦੀ ਯਾਦ ਚਿੰਤਨ ਵਿੱਚ ਜੁੜਨਾ ਹੈ, ਨੇਮ ਕਰ ਕਿ ਹੇ ਵਾਹਿਗੁਰੂ ਨਿਤ ਤੈਨੂੰ ਜਪਾਂ, ਤੇਰੀ ਯਾਦ ਵਿੱਚ ਜੁੜਾਂ, ਅਰਾਧਾਂ ਤੈਨੂੰ, ਕਿਉਂਕਿ ਨਿਤ ਨੇਮ ਬਖਸ਼ਿਆ ਗੁਰਦੇਵ ਨੇ। ਅੰਮ੍ਰਿਤ ਵੇਲਾ ਸੰਭਾਲ ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਬਚਨ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉਠ ਹਰ ਨਾਮ ਧਿਆਵੈ, ਉਦਮ ਕਰੈ ਭਲ ਕੇ ਪਰਭਾਤੀ ਇਸ਼ਨਾਨ ਕਰੈ, ਅੰਮ੍ਰਿਤ ਸਰ ਨਾਵੈ। ਤੂੰ ਗੁਰੂ ਦਾ ਸਿੱਖ, ਅੰਮ੍ਰਿਤ ਵੇਲਾ ਸੰਭਾਲ, ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਵੱਡੀਆਂ ਬਖਸ਼ਿਸ਼ਾਂ ਨੇ ਅੰਮ੍ਰਿਤ ਵੇਲੇ ਦੀਆਂ ਪਿਆਰਿਓ, ਜਿਨ੍ਹਾਂ ਨੇ ਅੰਮ੍ਰਿਤ ਵੇਲਾ ਸੰਭਾਲ ਲਿਆ, ਜੋ ਮੰਗਣ ਮੰਗਣਗੇ, ਮੰਗਦੇ ਨੇ ਮੇਰੇ ਸਤਿਗੁਰੂ ਤੋਂ ਉਹਨਾਂ ਨੂੰ ਮਿਲਦਾ, ਕਿਉਂਕਿ ਵੱਡਾ ਮਹੱਤਵ, ਵੱਡਾ ਫਲ ਹੈ ਅੰਮ੍ਰਿਤ ਵੇਲੇ ਦਾ। ਹਰ ਮੰਦਰ ਸ਼ਬਦ ਹੈ ਖੋਜੀਐ, ਹਰ ਨਾਮੋ ਲਿਓ ਸੰਭਾਲ। ਮਨ ਮੇਰੇ ਸ਼ਬਦ ਰਪੈ ਰੰਗ ਰਾਏ, ਮਨ ਮੇਰੇ ਸ਼ਬਦ ਰਪੈ ਰੰਗ ਹੋਏ, ਸੱਚੀ ਭਗਤ ਸੱਚਾ ਹਰ ਮੰਦਰ, ਪ੍ਰਗਟੀ ਸਾਚੀ ਸੋਏ। ਅਬ ਤੁਹਾਨੂੰ ਆਨੰਦ ਮਿਲੇਗਾ ਜਬ ਆਪਣੇ ਆਪ ਨੂੰ ਰੰਗੋਗੇ ਨਾਮ ਦੇ ਵਿੱਚ।
ਦੇ ਵਿੱਚ ਸੱਚੀ ਭਗਤੀ ਹੈ, ਸੋਈ ਹਰੀ ਦਾ ਮੰਦਰ ਰੂਪ ਸਰੀਰ ਸਫਲਾ। ਇਹ ਤਨ ਕਿਹੜਾ ਸਫਲਾ ਮੰਦਰ? ਉਹ ਸਫਲਾ ਜਿਸ ਦੇ ਹਿਰਦੇ ਘਰ ਵਿੱਚ ਨਾਮ ਭਗਤੀ ਹੈ। ਸਰੀਰਧਾਰੀ ਦੀ ਸੋਭਾ ਸੱਚੀ ਪ੍ਰਗਟ ਹੁੰਦੀ ਤੇ ਜਗਤ ਵਿੱਚ ਵਡਿਆਈ ਤੇ ਸੋਭਾ ਉਹਨਾਂ ਜਨਾਂ ਦੀ, ਰੱਬ ਦੇ ਪਿਆਰਿਆਂ ਦੀ ਜੁਗਾਂ ਜੁਗੰਤਰਾਂ ਤੱਕ ਹੁੰਦੀ ਰਹਿੰਦੀ। ਹਰ ਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਹਰੀ ਦਾ ਮੰਦਰ ਤਨ ਇਹ ਸਰੀਰ ਹੀ ਹੈ ਪਿਆਰਿਓ, ਕਿਉਂਕਿ ਇਸ ਵਿੱਚ ਗਿਆਨ ਆਦਿਕ ਰਤਨ ਪ੍ਰਗਟ ਹੁੰਦੇ ਨੇ। ਗਿਆਨ ਤੇ ਰਤਨ ਤਨ ਵਿੱਚੋਂ ਪ੍ਰਗਟ ਹੁੰਦੇ। ਜਿਵੇਂ ਰੱਬ ਦੇ ਜਨ ਮਹਾਤਮਾ ਪਾਵਨ ਬਚਨ ਉਚਾਰਦੇ ਨੇ, ਆਪਾਂ ਸੁਤੇ ਕਹਿੰਦੇ ਬੜਾ ਰਸ ਤੇ ਬੜਾ ਆਨੰਦ ਆਇਆ। ਅੱਜ ਮਨ ਦੇ ਫੁਰਨੇ ਹੱਲ ਹੋ ਗਏ, ਕਿਉਂਕਿ ਗਿਆਨ ਪ੍ਰਗਟ ਹੈ। ਬਖਸ਼ਿਸ਼ਾਂ ਨੇ ਤਰਲੋਕੀ ਦੇ ਮਾਲਕ ਦੀਆਂ, ਇਸ ਦੇ ਘਰ ਵਿੱਚ ਆਪ ਪਰਮੇਸ਼ਰ ਰੱਬ ਦੇ ਜਨਾਂ ਨੇ। ਬਾਣੀ ਉਚਰੈ ਸਾਧ ਜਨ ਅੰਮਿਓ ਚੱਲੈ ਝਰਨੇ, ਮਾਨੋ ਅੰਮ੍ਰਿਤ ਦੇ ਝਰਨੇ, ਸਾਧੂ ਦੀ ਬਾਣੀ। ਕਿਉਂਕਿ ਰਸਨਾ ਤੇ ਗੁਰੂ ਨਾਨਕ ਆਪ ਬੋਲਦਾ ਹੈ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਉਹ ਰਤੇ ਹੋਏ ਨੇ ਇੱਕ ਦੇ ਰੰਗ ਵਿੱਚ, ਜੋ ਰਾਤੇ ਰੰਗ ਏਕ ਕੈ ਨਾਨਕ ਗੂੜਾ ਰੰਗ, ਫਿਰ ਗੂੜਾ ਰੰਗ ਨਾਮ ਦਾ ਚੜਿਆ। ਮਨ ਮੁਖ ਮੂਲ ਨਾ ਜਾਣਨੀ, ਮਾਨਸ ਹਰ ਮੰਦਰ ਨਾ ਹੋਏ। ਜੋ ਮਨਮੁਖ ਨੇ ਖੋਟੀ ਮਤ ਵਾਲੇ, ਸੋ ਕਦਾਚਿਤ ਨਹੀਂ ਜਾਣਦੇ, ਉਹ ਮੂਲ ਹੀ ਨਹੀਂ ਜਾਣਦੇ। ਕੀ ਕਹਿੰਦੇ ਨੇ? ਇਹ ਮਾਨਸ ਸਰੀਰ ਹਰੀ ਦਾ ਮੰਦਰ ਨਹੀਂ ਹੁੰਦਾ। ਉਹ ਤਾਂ ਇੰਜ ਕਹਿੰਦੇ ਨੇ ਮਨਮੁਖ ਨੇ, ਕਿਉਂਕਿ ਸੋਝੀ ਨਹੀਂ, ਗਿਆਨ ਨਹੀਂ, ਅੰਧੇਰੀ ਰਾਤ ਵਿੱਚ ਜਿਉਂਦੇ ਨੇ ਉਹ ਮਨੁੱਖ। ਭਾਵੇਂ ਨੇਤਰਾਂ ਤੋਂ ਦਿਸਦਾ ਵੀ ਹੈ, ਫਿਰ ਵੀ ਉਹ ਅੰਧੇ ਨੇ, ਕਿਉਂਕਿ ਬੇਮੁਖ ਹੋਏ ਨੇ ਆਪਣੇ ਖਸਮ ਪਰਮੇਸ਼ਰ ਤੋਂ। ਸਤਿਗੁਰਾਂ ਦੇ ਬਚਨ ਵੀ ਨੇ, ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾਹੇ, ਅੰਧੇ ਸੇ ਨਾਨਕਾ ਖਸਮੋ ਕੁੱਥੇ ਜਾਏ। ਅੰਧੇ ਨੇ ਜੋ ਪਰਮੇਸ਼ਰ ਤੋਂ ਬੇਮੁਖ ਨੇ। ਅੰਧੇ ਉਹ ਨਹੀਂ ਜਿਨ੍ਹਾਂ ਨੂੰ ਨੇਤਰਾਂ ਤੋਂ ਦੀਂਹਦਾ, ਅੰਧੇ ਤਾਂ ਉਹ ਨੇ ਜੋ ਪਰਮੇਸ਼ਰ ਤੋਂ ਬੇਮੁਖ ਨੇ। ਹਰ ਮੰਦਰ ਘਰ ਜੀਉ ਸਾਜਿਆ, ਰਖਿਆ ਹੁਕਮ ਸਵਾਰ।
ਇਹ ਸਰੀਰ ਰੂਪੀ ਹਰੀ ਦਾ ਮੰਦਰ ਪਰਮੇਸ਼ਰ ਨੇ ਆਪ ਬਣਾਇਆ ਹੈ, ਆਪ ਸਾਜਿਆ ਪਿਆਰੇ। ਪਰਮੇਸ਼ਰ ਨੇ ਤਨ ਆਪ ਬਣਾਇਆ ਪੰਜਾਂ ਤੱਤਾਂ ਦੇ ਜਰੀਏ। ਗੱਡੇਂਦਿਆਂ ਛੇ ਮਾਹ, ਛੇ ਮਹੀਨਿਆਂ ਚ ਬਾਲਕ ਦੇ ਅੰਗ ਮਾਤਾ ਦੇ ਗਰਭ ਵਿੱਚ ਸੰਪੂਰਨ ਹੁੰਦੇ, ਤੁੜੇਂਦਿਆਂ ਇੱਕ ਇੱਕ ਖਿੰਨ ਵਿੱਚ ਨਾਸ ਹੋ ਜਾਂਦਾ। ਤਾਂ ਲੋਕੀ ਦੇ ਮਾਲਕ ਚੋਜੀ ਪ੍ਰੀਤਮ ਦੇ ਚੋਜ ਭਿੰਨ ਨੇ ਪਿਆਰੇ। ਹਰ ਮੰਦਰ ਹਰ ਜੀਉ ਸਾਜਿਆ, ਕਿਉਂਕਿ ਪਰਮੇਸ਼ਰ ਨੇ ਬੜਾ ਸੁੰਦਰ ਮੰਦਰ ਬਣਾਇਆ ਹੈ। ਜਿਵੇਂ ਮਨੁੱਖ ਘਰ ਬਣਾਉਂਦਾ ਡੂੰਘੀਆਂ ਨੀਹਾਂ ਰੱਖ ਕਿ ਇਸ ਘਰ ਮੰਦਰ ਵਿੱਚ ਮੈਂ ਰਹਿਣਾ ਹੈ, ਤਾਂ ਪਰਮੇਸ਼ਰ ਨੇ ਵੀ ਬੜਾ ਸੁੰਦਰ ਬਣਾਇਆ, ਭਿੰਨ ਭਿੰਨ ਆਪਣੇ ਅੰਗ ਨੇਤਰ ਲਾਏ ਨੇ, ਸੁੰਦਰ ਇਹ ਤਨ ਬਣਾਇਆ, ਵਿੱਚ ਆਪ ਬੈਠਾ, ਆਪਣੇ ਹੁਕਮ ਦੇ ਵਿੱਚ ਸਵਾਰ ਕੇ ਰੱਖਿਆ, ਅੰਗ ਪ੍ਰਤੀ ਅੰਗਾਂ ਸਹਿਤ ਕੀਤਾ। ਇਹ ਮਨੁੱਖ ਤਾਂ ਉਸ ਪਰਮੇਸ਼ਰ ਦਾ ਦੇਣ ਹੀ ਨਹੀਂ ਦੇ ਸਕਦਾ। ਕੈਸੀਆਂ ਬਖਸ਼ਿਸ਼ਾਂ, ਕੈਸੇ ਪਰਉਪਕਾਰ। ਮਨੁੱਖ ਦਾ ਜਨਮ ਬਾਲਕ ਦਾ ਬਾਅਦ ਵਿੱਚ, ਪਹਿਲਾਂ ਰਿਜ਼ਕ ਪਹੁੰਚ ਜਾਂਦਾ, ਪਾਲਣਾ ਕਰਨ ਵਾਲੇ ਪਹਿਲਾਂ। ਸੋਢੀ ਸੁਲਤਾਨ ਸਤਿਗੁਰਾਂ ਦੇ ਬਚਨ ਨੇ, ਪਹਿਲੋਂ ਦੇ ਤੈ ਰਿਜ਼ਕ ਸੰਬਾਹਾ, ਪਿੱਛੋਂ ਦੇ ਤੈ ਜੰਤੀ ਉਪਾਹਾ। ਬਾਲਕ ਦਾ ਜਨਮ ਬਾਅਦ ਵਿੱਚ, ਮਾਤਾ ਦੇ ਸਤਨਾਂ ਵਿੱਚ ਦੁੱਧ ਪਹਿਲਾਂ ਆ ਜਾਂਦਾ। ਕੈਸਾ ਮਾਲਕ ਹੈ ਇਹ ਮਨੁੱਖ ਤਾਂ ਉਸ ਦਾ ਦੇਣ ਦੇ ਹੀ ਨਹੀਂ ਸਕਦਾ, ਸੁਤੇ ਭੁੱਲ ਜਾਂਦਾ। ਉਸ ਪਰਮੇਸ਼ਰ ਨੇ ਕੀ ਦਿੱਤਾ? ਪਾਤਸ਼ਾਹ ਦੇ ਬਚਨ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ, ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਬੇਖੋਟ ਗਵਾਵੈ, ਏਕ ਭੀ ਨਾ ਦੇ ਦਸ ਭੀ ਹਿਰਲੇ, ਤੋ ਮੂੜਾ ਕਹੋ ਕਹਾਂ ਕਰ। ਜੋ ਤੂੰ ਇੱਕ ਮੰਗਦਾ ਪੁੱਤਰ ਯਾਦ ਕੁਝ ਵੀ ਮੰਗਦਾ, ਉਹ ਵੀ ਨਾ ਲਵੇ, ਦਸ ਦਿੱਤੀਆਂ ਉਹ ਵੀ ਲੈ ਲਵੇ, ਕੀ ਕਰੇ? ਪਾਤਸ਼ਾਹ ਫਰਮਾਉਂਦੇ ਨੇ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਉਸ ਮਾਲਕ ਅੱਗੇ ਤਾਂ ਨਮਸਕਾਰ ਡੰਡੌਤ ਕਰਨੀ ਹੀ ਬਣਦੀ, ਕੋਈ ਚਾਰਾ ਬਲ ਨਹੀਂ, ਕਿਉਂਕਿ ਉਹ ਮਾਲਕ ਹੈ, ਸਮਰੱਥ ਮਾਲਕ ਹੈ। ਹਰ ਮੰਦਰ ਹਰ ਜੀਉ ਸਾਜਿਆ ਰੱਖਿਆ ਹੁਕਮ ਸਮਾਨ, ਬੜੇ ਪਰਉਪਕਾਰ ਕੀਤੇ ਨੇ। ਮਨੁੱਖ ਨੂੰ ਇੱਕ ਵਸਤੂ ਨਾ ਮਿਲੇ, ਵਿਸ਼ਵਾਸ ਭਰੋਸਾ ਗਵਾ ਲੈਂਦਾ, ਗੁਰੂ ਤੋਂ ਬੇਮੁਖ ਹੋ ਜਾਂਦਾ, ਮੈਨੂੰ ਕੁਝ ਦਿੱਤਾ ਕੀ ਨਹੀਂ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦਾ। ਧੁਰ ਲੇਖ ਲਿਖਿਆ ਸੋ ਕਮਾਵਣਾ, ਕੋਇ ਨਾ ਮੇਟਣ ਹਾਰ। ਪਾਤਸ਼ਾਹ ਫਰਮਾਉਂਦੇ ਨੇ ਗੁਰੂ ਅਮਰਦਾਸ ਮਹਾਰਾਜ ਜੀ, ਪਿਆਰਿਓ, ਧੁਰ ਲੇਖ ਲਿਖਿਆ ਸੋ ਕਮਾਵਣਾ। ਆਪਾਂ ਦੇਖਦੇ ਤੱਕਦੇ ਹਾਂ, ਜਗਤ ਸੰਸਾਰ ਵਿੱਚ ਬੜੇ ਵਰਤਾਰੇ ਵਰਤਦੇ ਨੇ, ਮਨੁੱਖ ਨਾਲ ਬਹੁਤ ਕੁਝ ਹੁੰਦਾ, ਪਰ ਉਹ ਲੇਖ ਆਪਣੇ ਲਿਖੇ ਹੋਏ ਨੇ ਮਸਤਕ ਤੇ, ਲੇਖਾਂ ਵਿੱਚ ਹੀ ਆਪਾਂ ਵਿਚਰਦੇ। ਦੁੱਖ ਸੁੱਖ ਸਭ ਕੁਝ ਲਿਖਿਆ, ਜਿਹਦੇ ਕਦੋਂ ਵੀ ਪੁੱਟਦੇ ਹੋ ਵੀ ਲਿਖਿਆ, ਬੈਠੇ ਖਾਂ ਸਵਾਸ ਗਰਾਸ ਸਭ ਗਣਤੀ ਬਣਦੀ। ਪਾਤਸ਼ਾਹ ਦੇ ਬਚਨ ਨੇ, ਰੇ ਜਨ ਲੇਖੈ ਚਾਲੈ ਲੇਖੈ ਵੈਸੈ ਲੇਖੈ ਲੈਂਦਾ ਸਾਹਾ, ਸਭ ਕੁਝ ਲਿਖਿਆ ਹੈ। ਧੁਰੋਂ ਲਿਖਿਆ ਹੈ ਵਿਧਾਤਾ, ਲੇਖ ਲਿਖਾ ਕੇ ਹੀ ਜਗਤ ਵਿੱਚ ਆਏ। ਧੁਰ ਲੇਖ ਲਿਖਿਆ ਸੋ ਕਮਾਵਣਾ, ਜੋ ਵਾਹਿਗੁਰੂ ਨੇ ਆਦ ਤੋਂ ਲੇਖ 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 ਲਿਖ ਦਿੱਤਾ, ਸੋ ਆਪਾਂ ਇਹ ਜੀਵ।